ਸਾਨੂੰ New Zealand ਲੋਕ ਦੇਖ ਰਹੇ ਨੇ, ਆਪਾਂ radiosadeaala ਦੇ ਡਿਜੀਟਲ ਪਲੇਟਫਾਰਮ ਤੇ ਆ। ਸੋ ਜੇ ਮੈਂ ਤੁਹਾਡੇ ਆਫਿਸਿਸ ਦੀ ਗੱਲ ਕਰਾਂ, ਕਿਉਂਕਿ ਇਸ ਗੱਲ ਤੋਂ ਮੈਂ ਅਵੇਅਰ ਨਹੀਂ ਆ ਕਿ ਕਿੱਥੇ ਕਿੱਥੇ ਆਫਿਸ ਨੇ, ਟੀਮ ਕਿਵੇਂ ਜੁੜਦੀ ਹੈ, ਜੋ ਦੇਖ ਰਹੇ ਨੇ ਜੇ ਉਹ ਜੁੜਨਾ ਚਾਹੁੰਦੇ ਨੇ, ਸੋ ਕੀ ਪ੍ਰੋਸੈਸ ਹੈ, ਜਾਂ ਫਿਰ ਕੋਈ ਡੋਨੇਸ਼ਨ ਦੇਣਾ ਚਾਹੁੰਦਾ ਹੈ Sarbat Da Bhala ਦੇ ਲਈ?
ਦੇਖੋ, ਮੈਂਬਰਸ਼ਿਪ ਸਾਡੀ ਬਹੁਤ ਸੌਖੀ ਹੈ। ਇਸ 'ਤੇ ਸਾਡੇ ਕੋਈ Punjab ਵਿੱਚ ਸਾਡੇ ਕੋਈ 30 ਆਫਿਸ ਹੈਗੇ ਨੇ ਅਤੇ ਉਸ ਤਰ੍ਹਾਂ ਅਸੀਂ 13 ਸਟੇਟਾਂ 'ਚ ਕੰਮ ਕਰ ਰਹੇ ਹਾਂ। ਉਹ 13 ਸਟੇਟਾਂ 'ਚ ਸਾਡੇ ਆਫਿਸ ਨੇ। ਸੋ ਟੋਟਲ India ਤੋਂ ਬਾਹਰ ਦੇਖਿਆ ਜਾਏ ਤਾਂ ਸਾਡੇ 14 ਆਫਿਸ ਸਾਡੇ India ਤੋਂ ਬਾਹਰ ਵੀ ਹੈਗੇ ਨੇ। ਹਾਂ, ਅਤੇ ਟੋਟਲ 80 ਦੇ ਕਰੀਬ ਸਾਡੇ ਆਫਿਸ ਜਿਹੜੇ ਨੇ ਸਾਰੇ ਹੈਗੇ ਨੇ ਔਰ 3500 ਦੇ ਕਰੀਬ ਸਾਡੇ ਜਿਹੜੇ ਮੈਂਬਰ ਹੈਗੇ ਨੇ ਜਿਹੜੇ ਸਾਡੇ ਨਾਲ ਕੰਮ ਕਰ ਰਹੇ ਨੇ। ਔਰ 900, ਮੈਂ ਕਿਹਾ 940 ਕੁ ਹੋ ਗਏ ਨੇ ਹੁਣ। 940 ਬੱਚੇ ਉਹ ਨੇ ਜਿਹੜੇ ਕਿ ਸੈਲਰੀ ਪੇਡ ਨੇ, ਜਿਹੜੇ ਸਾਡੇ EMPLOYEE ਹੈ, ਸੋ ਜਿਨ੍ਹਾਂ ਨੂੰ ਅਸੀਂ ਤਨਖਾਹ ਦਿੰਦੇ ਹਾਂ। ਉਹਨਾਂ ਦੇ ਵਿੱਚ ਸਾਡੇ ਟੈਕਨੀਸ਼ੀਅਨਸ ਆ ਗਏ, ਲੈਬ ਟੈਕਨੀਸ਼ੀਅਨਸ ਹੋ ਗਏ, ਤੁਹਾਡੇ ਡਾਇਲਸਿਸ ਟੈਕਨੀਸ਼ੀਅਨ ਹੈ, ਡਾਕਟਰਸ ਆ ਜਾਂਦੇ ਨੇ, ਜਾਂ ਤੁਹਾਡੇ ਸਕਿੱਲ ਡਿਵੈਲਪਮੈਂਟ ਸੈਂਟਰ ਉਹਨਾਂ ਦੇ ਸਵਿੰਗ ਟੀਚਰ ਹੈਗੇ ਨੇ, ਜਾਂ ਤੁਹਾਡੇ ਕੰਪਿਊਟਰ ਸਿਸਟਮ ਹੈਗੇ ਨਾ, ਇਹ ਇਹਨਾਂ ਦੀ ਤਨਖਾਹ ਹੈਗੀ ਸਾਰੀ। ਇਸ ਤਰੀਕੇ ਨਾਲ ਬੜੀ ਅੱਛੀ ਟੀਮ ਹੈ। ਲੇਕਿਨ ਬਾਕੀ ਜਿਹੜੇ 2400-2500 ਬੰਦਾ ਹੈ ਉਹ ਸਾਰਾ ਵਲੰਟੀਅਰ ਤੌਰ 'ਤੇ ਕੰਮ ਕਰ ਰਿਹਾ। ਉਹ ਕੋਈ ਬੰਦਾ ਤਨਖਾਹ ਨਹੀਂ ਲੈ ਰਿਹਾ, ਕੋਈ ਬੰਦਾ ਆਪਣੀਆਂ ਗੱਡੀਆਂ 'ਚ ਆਉਂਦੇ ਨੇ, ਆਪਣਾ ਤੇਲ ਫੂਕਦੇ ਨੇ, ਉਹ ਫੁੱਲ ਟਾਈਮ ਦਿੰਦੇ ਨੇ ਸਾਨੂੰ। ਅੱਜ ਵੀ ਸਾਡਾ ਜਿਹੜਾ ਆਫਿਸ ਪਟਿਆਲੇ ਆਫਿਸ ਹੈ ਜਾਂ ਕਿਤੇ ਵੀ ਦੇਖ ਲਓ, ਮੇਨ ਹੈੱਡ ਆਫਿਸ ਪਟਿਆਲਾ ਰੱਖਿਆ ਹੋਇਆ, ਉੱਥੇ ਡਾਕਟਰਸ ਹੈਗੇ ਨੇ ਉੱਥੇ ਜਾਂ ਹੋਰ ਜਿੰਨੇ ਵੀ ਬੜੇ ਅੱਛੇ ਜਿਹੇ ਕੁਆਲੀਫਾਈਡ ਜਿਹੜੇ ਰਿਟਾਇਰ ਹੋ ਚੁੱਕੇ ਨੇ, ਉਹ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਟਰਸਟ ਨੂੰ ਜੁਆਇਨ ਕਰ ਲਿਆ। ਲੇਕਿਨ ਜਿਹੜੀ ਸਾਨੂੰ ਸੇਵਾ ਦੇ ਰਹੇ ਨੇ ਉਹ 9 ਤੋਂ 5 ਪੂਰੀ ਦੇ ਰਹੇ ਨੇ। 9 ਵਜੇ ਸਵੇਰੇ ਆ ਜਾਂਦੇ ਨੇ, 5 ਵਜੇ ਜਾਂਦੇ ਨੇ ਔਰ ਕੋਈ ਪੈਸਾ ਨਹੀਂ ਲੈ ਰਹੇ। ਮੈਂ ਬੜੀਆਂ ਮਿੰਨਤਾਂ ਕਰਦਾ ਕਿ ਤੁਸੀਂ ਥੋੜ੍ਹੇ ਬਹੁਤੇ ਪੈਸੇ ਲਓ, ਖਰਚਾ ਤੇਲ ਪਾਣੀ ਤਾਂ ਲੈ ਲਿਆ ਕਰੋ। ਕਹਿੰਦੇ ਨਹੀਂ, ਜੇ ਸੇਵਾ ਕਰਨੀ ਫਿਰ ਤੇਲ ਪਾਣੀ ਕਿਉਂ ਲੈਣਾ। ਸੋ ਇਹੋ ਜਿਹੇ ਲੋਕ ਸਾਡੇ ਬੜੇ, ਮੈਂ ਤਾਂ ਇਹ ਲੱਕੀ ਹਾਂ ਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਸੋ ਮੈਂ ਇਹ ਇਸ ਕਰਕੇ ਧੰਨਵਾਦ ਕਰਦਾ ਕਿ ਮੇਰੇ ਬਾਹਾਂ ਬੜੀਆਂ ਮਜ਼ਬੂਤ ਕੀਤੀਆਂ ਹੋਈਆਂ ਨੇ ਇਹਨਾਂ ਬੰਦਿਆਂ ਨੇ। ਸੋ ਇਹੋ ਜਿਹੀਆਂ ਟੀਮਾਂ ਨੇ ਮੇਰੀਆਂ, ਹਰ ਡਿਸਟ੍ਰਿਕਟ ਦੀ ਟੀਮ ਜਿਹੜੀ ਮੇਰੀ ਬਹੁਤ ਵਧੀਆ। ਕਰੋਨਾ ਦੇ ਵਿੱਚ ਦੇਖੋ, ਸਾਡੇ ਕੋਈ ਵੀ ਸਾਡਾ ਬੰਦਾ, ਇੱਕ ਵੀ ਬੰਦਾ ਕਰੋਨਾ 'ਚ ਘਰ ਨਹੀਂ ਬੈਠਿਆ, ਸਾਰੇ ਰੋਡ 'ਤੇ ਸੀ ਸਾਰੇ। ਚਾਹੇ ਅਸੀਂ ਰਾਸ਼ਨ ਪਹੁੰਚਾ ਰਹੇ ਹਾਂ, ਚਾਹੇ ਅਸੀਂ ਪਾਣੀ ਵੰਡ ਰਹੇ ਹਾਂ, ਚਾਹੇ ਕੁਛ ਵੀ ਕਰ ਰਹੇ ਹਾਂ, ਪਾਣੀ ਆਏ ਤਾਂ ਪਾਣੀਆਂ ਵਿੱਚ ਜਾ ਰਹੇ ਸਾਰੇ, ਮਤਲਬ ਹਰ ਬੰਦਾ ਗਿਆ ਔਰ ਹਰ ਬੰਦੇ ਨੂੰ ਕਰੋਨਾ ਹੋਇਆ। ਈਵਨ ਮੈਨੂੰ ਆਪ ਇੰਨਾ ਅੱਛਾ, ਮੈਂ ਵੀ 20 ਦਿਨ PGI 'ਚ ਰਿਹਾ ਅਤੇ ਸਭ ਨੂੰ ਹੋਇਆ, ਲੇਕਿਨ ਪਿੱਛੇ ਕੋਈ ਨਹੀਂ ਹਟਿਆ ਅਤੇ ਅਸੀਂ ਲੜਾਈ ਲੜੀ ਹੈ ਕਰੋਨਾ ਨਾਲ ਵੀ, ਉਹ ਜਿੱਤੇ ਹਾਂ ਸਾਰੀ, ਅਸੀਂ ਸਾਰਿਆਂ ਨੇ ਰਲ ਕੇ ਕੀਤੀ ਹੈ। ਪਰ ਉਸ ਟਾਈਮ 'ਤੇ ਮੈਂ ਇਹ ਵੀ ਕਰਦਾ ਧੰਨਵਾਦ ਕਿ NRIs ਲੋਕ ਸਾਡੇ ਜਾਂ ਸਾਡੀਆਂ NGO ਜਿਹੜੀਆਂ ਸੀਗੀਆਂ, ਇਹਨਾਂ ਨੇ ਵੀ ਬਹੁਤ ਕੰਮ ਕੀਤਾ ਹੈ। NRIs ਨੇ ਕੋਸ਼ਿਸ਼ ਕੀਤੀ ਕਿ ਆਪਣੇ ਆਪਣੇ ਏਰੀਆ ਵਿੱਚ ਉਹਨਾਂ ਨੇ ਫੰਡਿੰਗ ਵੀ ਕੀਤੀ ਹੈ, ਚਾਹੇ ਉਹ ਡਰਾਈਜ਼ਰ ਕਿੱਟਾਂ ਦਿੱਤੀਆਂ ਨੇ, ਚਾਹੇ ਉਹਨਾਂ ਨੇ PPE ਕਿੱਟਾਂ ਦਿੱਤੀਆਂ ਨੇ, ਮਾਸਕ ਦਿੱਤੇ ਹੈ, ਸੈਨੀਟਾਈਜ਼ਰ ਦਿੱਤੇ ਹੈ, ਕੁਛ ਵੀ ਦਿੱਤਾ ਉਹਨਾਂ ਨੇ ਨਾ ਜੀ। ਹਰ ਬੰਦੇ ਨੇ ਕੁਛ ਨਾ ਕੁਛ ਕੀਤਾ ਹੈ, ਕਿਉਂਕਿ ਇਹ ਜਿਹੜੀ ਲੜਾਈ ਸੀ ਨਾ, ਇਕੱਲੀ ਸਰਕਾਰ ਦੇ ਵੱਸ 'ਚ ਨਹੀਂ ਸੀ ਵੀ ਇਕੱਲੀ ਸਰਕਾਰ ਕਰੇਗੀ ਤਾਂ ਕੰਮ ਹੋਏਗਾ। ਇਹਦੇ ਵਿੱਚ ਹਰ ਬੰਦੇ ਨੂੰ ਆਪਣਾ ਪਾਰਟ ਕਰਨਾ ਪਿਆ। ਉਦੋਂ ਫਿਰ ਇਹ ਆਈ ਨਾ ਗੱਲ, ਗੁਰੂ ਸਾਹਿਬ ਨੇ ਜਿਹੜਾ ਕਿਹਾ ਸੀ ਕਿ ਦਸਵੰਧ ਕੱਢਿਆ ਕਰੋ। ਦਸਵੰਧ ਦਾ ਇਹ ਬਿਲਕੁਲ ਇਹੀ ਸੀ ਕਿ ਇਹ ਜਿਹੜਾ ਦਸਵੰਧ ਇਸ ਟਾਈਮ 'ਤੇ ਕੰਮ ਆਇਆ, ਲੋਕਾਂ ਨੇ ਨਾ ਹਰ ਬੰਦੇ ਨੇ ਕੋਸ਼ਿਸ਼ ਕੀਤੀ ਕਿ ਕਿਸੇ ਚੀਜ਼ ਨੂੰ ਲੋੜ ਹੈ, ਚਲੋ ਮੈਂ 100 ਰੁਪਇਆ ਦੇ ਦਿਆਂ ਨੂੰ, ਮੈਂ 50 ਰੁਪਇਆ ਦੇ ਦਿਆਂ ਨੂੰ ਮੈਂ, ਉਹ ਦਸਵੰਧ ਦੇ ਕੰਮ ਆਇਆ ਸਾਰਾ।
ਤੇ ਡੋਨੇਸ਼ਨਸ ਵਾਲੀ ਗੱਲ ਮੈਂ ਕਹੀ ਸੀ ਸਰ, ਉਹ
ਡੋਨੇਸ਼ਨ ਦੇਖੋ, ਮੈਂ ਤੁਹਾਨੂੰ ਬੜੀ ਮੈਂ ਕਲੀਅਰਲੀ ਕਹਿੰਦਾ ਹੁੰਦਾ ਕਿ ਅੱਜ ਤੱਕ ਤਾਂ ਦੇਖੋ ਸਾਡਾ ਟਰਸਟ ਨੂੰ ਹੁਣ ਕਿੰਨੇ 15 ਸਾਲ ਹੋ ਚੱਲੇ ਨੇ ਅਤੇ ਅਸੀਂ ਇੱਕ ਵੀ ਰੁਪਇਆ ਡੋਨੇਸ਼ਨ ਕਿਤੋਂ ਨਹੀਂ ਲਈ।
ਅੱਜ ਤੱਕ?
ਨਾ, ਕੋਈ ਡੋਨੇਸ਼ਨ ਨਹੀਂ ਲਈ ਕਿਸੇ ਤੋਂ, ਕੋਈ ਰਸੀਦ ਬੁੱਕ ਨਹੀਂ ਹੈ ਸਾਡੀ। ਕੋਈ ਬੰਦਾ ਪੂਰੇ ਵਰਲਡ 'ਚ ਨਹੀਂ ਕਹਿ ਸਕਦਾ ਕਿ SP Singh Oberoi ਨੂੰ ਜਾਂ Sarbat Da Bhala Charitable Trust ਨੂੰ ਅਸੀਂ ਡੋਨੇਸ਼ਨ ਦਿੱਤੀ ਹੈ। ਕੋਈ ਡੋਨੇਸ਼ਨ ਨਹੀਂ ਹੈ ਸਾਡੀ, ਕੋਈ ਮੈਂਬਰਸ਼ਿਪ ਫੀਸ ਨਹੀਂ ਹੈ। ਬਿਲਕੁਲ ਇਹ ਓਪਨ ਜਿਹਾ ਕੰਮ ਹੈ ਸਾਡਾ ਸਾਰਾ।
ਪਰ ਇਹ ਸਾਰਾ ਕੰਮ ਤੁਹਾਡੀ ਟੀਮ ਦੇ ਨਾਲ ਨਾਲ, ਮਤਲਬ ਇਹ ਜਿਹੜੇ, ਕਿਉਂਕਿ ਇਸ ਤੋਂ ਬਾਅਦ ਮੈਂ ਗੱਲ ਕਰੂੰਗੀ ਵੀ ਤੁਸੀਂ ਲੇਟੈਸਟ ਜਿਹੜੇ ਕੰਮ ਕੀਤੇ ਨੇ, ਹਸਪੀਟਲਸ ਐਂਡ ਸ਼ਾਇਦ ਕੁਝ ਸਕੂਲਸ ਵਗੈਰਾ ਬਣਾਏ ਨੇ, ਸੋ ਉਹ ਸਾਰਾ ਕੁਝ ਤੁਹਾਡੇ ਵੱਲੋਂ ਜਾ ਰਿਹਾ ਹੈ?
ਪੈਸਾ ਨਾ। ਹਾਂ, ਬਿਲਕੁਲ ਮੇਰੇ ਵੱਲੋਂ ਜਾ ਰਿਹਾ ਸਾਰਾ। ਕੋਈ ਅੱਜ ਤੱਕ ਦੇਖੋ ਵਾਹਿਗੁਰੂ, ਮੈਂ ਪਹਿਲਾਂ ਕਹਿ ਕੇ ਹਟਿਆ ਤੁਹਾਨੂੰ ਸਟਾਰਟਿੰਗ ਵਿੱਚ ਵੀ ਕਿ 392 ਰੁਪਏ ਦੀ ਨੌਕਰੀ ਕੀਤੀ ਸੀ, ਉਹੀ ਮੇਰਾ ਆਪਣਾ ਹੈ। ਉਸ ਤੋਂ ਬਾਅਦ ਪੌੜੀਆਂ ਚੜ੍ਹੀ ਗਿਆ, ਚੜ੍ਹੀ ਗਿਆ, ਔਰ ਰੱਬ ਨੇ ਇੰਨਾ ਕੁਝ ਦੇ ਦਿੱਤਾ ਕਿ ਮੈਂ ਬਿਆਨ ਨਹੀਂ ਕਰ ਸਕਦਾ। ਜਿੰਨਾ ਮਰਜ਼ੀ ਖਰਚੇ ਲਓ, ਮੁੱਕਣਾ ਹੀ ਨਹੀਂ ਪੈਸਾ ਇਹ ਵਾਲਾ। ਅਤੇ ਇਸ ਲਈ ਮੇਰੀ ਆਪਣੀਆਂ ਜਿਹੜੀਆਂ ਜ਼ਰੂਰਤਾਂ ਮੇਰੀਆਂ ਬਹੁਤ ਘੱਟ ਨੇ। ਮੇਰੀ ਆਪਣੀ ਕਮਾਈ ਦਾ ਮੇਰੇ ਖਿਆਲ 2% ਵੀ ਮੈਂ ਆਪਣੇ 'ਤੇ ਨਹੀਂ ਲਾਉਂਦਾ, ਕਿਉਂਕਿ 2% ਵੀ ਮੇਰਾ ਜ਼ਿਆਦਾ ਹੈ। ਜਿਹੜਾ 98% ਹੈ, ਉਸ 98% 'ਤੇ ਮੈਂ ਆਪਣਾ ਹੱਕ ਸਮਝਦਾ ਹੀ ਨਹੀਂ ਹਾਂ। ਸੋ ਮੈਂ ਇਹ ਕਹਿੰਦਾ ਕਿ ਜਿਹੜੀ 90% ਮੇਰੀ ਇਨਕਮ ਹੈ ਜਿਹੜੀ ਸਾਰੀ, ਉਹ ਪਬਲਿਕ ਦਾ ਪੈਸਾ ਹੈ, ਉਹ ਸਮਾਜ 'ਤੇ ਖਰਚ ਕਰਨਾ ਅਸੀਂ, ਔਰ ਉਹ ਸਾਰਾ ਸਮਾਜ 'ਤੇ ਖਰਚ ਹੋ ਰਿਹਾ। ਉਹਦੇ ਲਈ ਮੈਂ ਧੰਨਵਾਦ ਕਰਦਾ ਮੇਰੀਆਂ ਸਾਰੀਆਂ ਟੀਮਾਂ ਦਾ, ਬੜੀਆਂ ਅੱਛੀਆਂ ਟੀਮਾਂ ਨੇ, ਬੜੀ ਇਮਾਨਦਾਰੀ ਨਾਲ। ਇੱਕੋ ਗੱਲ ਮੰਗਦਾ ਉਹਨਾਂ ਕੋਲੋਂ ਮੈਂ, ਟਾਈਮ ਦਿਓ ਮੈਨੂੰ, ਟਾਈਮ ਦੇ ਰਹੇ ਨੇ ਉਹ, ਪੈਸਾ ਨਹੀਂ ਲੈਣਾ, ਕੁਛ ਨਹੀਂ। ਮੈਂ ਕਿਹਾ ਬਸ ਇੱਕੋ ਮੇਰੀ ਗੱਲ ਮੰਨੋ ਕਿ ਜਿਹੜਾ ਮੇਰਾ ਪੈਸਾ, ਇਹ ਹੱਕ ਦੀ ਕਮਾਈ ਹੈ, ਇਹਨੂੰ ਆਪਣਾ ਪੈਸਾ ਸਮਝ ਕਰ ਉੱਥੇ ਪਹੁੰਚਾਓ ਜਿੱਥੇ ਲੋੜ ਹੈ। ਅਗਰ ਗਰੀਬ ਨੂੰ ਦੇਣਾ, ਉਹਦੇ ਮੂੰਹ 'ਚ ਰੋਟੀ ਪਾਣੀ, ਉਹ ਰੋਟੀ ਪਾ ਦਿਓ। ਅਗਰ ਕੋਈ ਮੈਡੀਕਲ ਦੀ ਫੈਸਿਲਿਟੀ ਦੇਣੀ, ਦਵਾਈ ਦੇਣੀ, ਉਹਨੂੰ ਦਵਾਈ ਉਹਦੇ ਮੂੰਹ 'ਚ ਪਾ ਦਿਓ। ਐਜੂਕੇਸ਼ਨ ਵਾਲਿਆਂ ਨੂੰ ਐਜੂਕੇਸ਼ਨ ਦੇ ਦਿਓ। ਸੋ ਮੇਰਾ ਪੈਸਾ, ਤੁਹਾਡੀ ਇੱਕੋ ਡਿਊਟੀ ਹੈ ਕਿ ਮੇਰਾ ਜਿਹੜਾ ਹੱਕ ਦੀ ਕਮਾਈ ਮੇਰੀ, ਮੈਨੂੰ ਕੋਈ ਦੋ ਨੰਬਰ ਦੀ ਕਮਾਈ ਨਹੀਂ ਕਦੋਂ ਵੀ ਹੈਗੀ, ਅਤੇ ਇਹ ਪੈਸਾ ਤੁਸੀਂ ਜਿਹੜਾ ਸਹੀ ਜਗ੍ਹਾ ਪਹੁੰਚਾਓ ਜਿੱਥੇ ਪਹੁੰਚਣਾ ਚਾਹੀਦਾ ਹੈ। ਇਸ ਕਰਕੇ ਦੇਖੋ ਵਾਹਿਗੁਰੂ ਦੀ ਮਿਹਰ ਆ, ਅੱਜ ਤੱਕ ਤਾਂ ਕੋਈ ਲੋੜ ਪਈ ਨਹੀਂ, 15 ਸਾਲ ਹੋ ਗਏ ਨੇ, ਔਰ ਮੈਨੂੰ ਪੂਰਾ ਯਕੀਨ ਹੈ ਕਿ ਅੱਗੋਂ ਵੀ ਮੈਨੂੰ ਲੋੜ ਨਹੀਂ ਪੈਣੀ ਕਿ ਕਿਸੇ ਅੱਗੋਂ ਅਸੀਂ ਪੈਸਾ ਲਈਏ ਜਾਂ ਡੋਨੇਸ਼ਨ ਲਈਏ। ਲੋਕੀ ਦਿੰਦੇ ਨੇ, ਕਹਿੰਦੇ ਨੇ ਮੈਨੂੰ ਕਿ ਤੁਸੀਂ ਡੋਨੇਸ਼ਨ ਲਓ, ਅਸੀਂ ਪੈਸਾ ਖਰਚਣਾ ਚਾਹੁੰਦੇ ਹਾਂ, ਲੇਕਿਨ ਮੇਰੀ ਸਿੱਧੀ ਨਾ ਹੁੰਦੀ ਹੈ ਕਿ ਨਹੀਂ ਸੋਰੀ, ਸਾਨੂੰ ਲੋੜ ਹੀ ਨਹੀਂ ਹੈਗੀ, ਅਸੀਂ ਆਪਣਾ ਪੈਸਾ ਖਰਚਣੀ ਹੈ, ਇਹ ਬੜੀ ਵੱਡੀ ਗੱਲ ਹੈ। ਤੋ ਲੱਗੇ ਹੋਏ ਹਾਂ, ਬੜੇ ਬੜੇ ਅੱਛੇ ਖਰਚੇ ਨੇ, ਛੋਟੇ ਮੋਟੇ ਖਰਚੇ ਵੀ ਨਹੀਂ ਹੈ, ਕਰੋੜਾਂ ਦੇ ਖਰਚੇ ਨੇ ਮਹੀਨੇ ਦੇ, ਲੇਕਿਨ ਚੱਲੀ ਜਾ ਰਿਹਾ ਸਾਰਾ ਕੰਮ, ਕੋਈ ਥੋੜ ਨਹੀਂ ਪਈ ਅਜੇ ਤੱਕ, ਨਾ ਹੀ ਆਉਣੀ ਹੈ।
ਬਿਲਕੁਲ, ਸੋ ਬਿਊਟੀਫੁਲ।